ਪਹਿਲਾਂ ਕਹਿੰਦੇ ਸੀ ਕਿ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ, ਕਿਹਨੂੰ ਵੋਟ ਪਾਈਏ। ਜੇ ਤੁਹਾਡੇ ਕੋਲ ਹੁਣ ਆਪਸ਼ਨ ਹੈਗੀ ਹੈ, ਜੇ ਫਿਰ ਵੀ ਵੋਟ ਨਾ ਪਾਈ, ਫਿਰ ਤੇ ਤੁਹਾਡਾ ਔਖਾ ਆ। ਗੱਲ ਕੀ ਹੋਈ, ਮੈਂ ਤੁਹਾਨੂੰ ਸਮਝਾ ਦਿੰਦਾ। ਲੱਖੇ ਸਿਧਾਣੇ ਨੇ ਜਿਹੜੀ simranjit Singh Mann ਉਹਨਾਂ ਦੀ ਪਾਰਟੀ ਹੈ ਅਕਾਲੀ ਦੱਲ ਅੰਮ੍ਰਿਤਸਰ, ਉਹਦੇ ਵਿੱਚ ਸ਼ਾਮਲ ਹੋ ਗਏ ਨੇ। ਹੁਣ ਬਠਿੰਡੇ ਤੋਂ ਚੋਣ ਲੜਨਗੇ ਐਮਪੀ ਦੀ। ਲੱਖੇ ਸਿਧਾਣੇ ਦੀ ਐਸ ਪਾਰਟੀ ਦੇ ਵਿੱਚ ਐਂਟਰੀ ਨੂੰ ਤੁਸੀਂ ਸਿਰਫ ਲੋਕ ਸਭਾ ਚੋਣਾਂ ਤੱਕ ਸੀਮਿਤ ਨਾ ਰੱਖੋ, ਆਉਣ ਵਾਲੇ ਦਸ ਪੰਦਰਾਂ ਸਾਲਾਂ ਦੀ ਸੋਚੋ। ਇਸ ਪਾਰਟੀ ਦੇ ਵਿੱਚ ਜਾਣਾ ਬਣਦਾ ਵੀ ਸੀ, ਕਿਉਂਕਿ ਜੇ ਤੁਹਾਡੀ ਸੋਚ ਹੀ ਪੰਥਕ ਹੈ, ਕੋਈ ਹੋਰ ਪਾਰਟੀ ਤੇ ਹੈਗੀ ਨਹੀਂ ਜਿਹੜੀ ਪੰਥਕ ਹੈ ਜਾਂ ਪੰਜਾਬ ਦੀ ਤੇ ਸਿੱਖਾਂ ਦੀ ਗੱਲ ਕਰੇ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੋਈ ਵੱਡਾ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ। ਅਕਾਲੀ ਦੱਲ ਅੰਮ੍ਰਿਤਸਰ ਨੂੰ ਇੱਕ ਵਧੀਆ ਬੁਲਾਰਾ ਚਾਹੀਦਾ, ਜੋ ਕਿ ਉਹ ਹੈਗਾ ਹੈ Lakha Sidhana. ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੱਖੇ ਸਿਧਾਣੇ ਨੂੰ ਅਕਾਲੀ ਦੱਲ ਅੰਮ੍ਰਿਤਸਰ ਦੀ ਪ੍ਰਧਾਨਗੀ ਸੌਂਪ ਦਿੱਤੀ ਜਾਵੇ। ਹਾਲਾਂਕਿ ਭਾਵੇਂ Lakha Sidhana ਮੋਨਾ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਦਲਾਅ ਆਉਣਾ ਹੈ, ਕੋਈ ਪਤਾ ਨਹੀਂ। ਜਿਵੇਂ ਦੀਪ ਸਿੱਧੂ ਕਹਿੰਦਾ ਰਿਹਾ ਕਿ ਜੇ ਪੰਜਾਬ ਦੀ ਗੱਲ ਕਰਨੀ ਤੇ ਪੰਜਾਬ ਦੀ ਇੱਕ ਰੀਜਨਲ ਪਾਰਟੀ ਹੋਣੀ ਚਾਹੀਦੀ ਹੈ। ਇਸ ਵੇਲੇ ਨਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੈਕਿਊਮ ਹੈ ਤੇ ਉਹ ਵੈਕਿਊਮ ਹੈਗਾ ਪੰਥਕ ਰਾਜਨੀਤੀ ਦਾ। ਭਾਵੇਂ simranjit Singh Mann ਬਹੁਤ ਵਧੀਆ ਲੀਡਰ ਨੇ, ਪਰ ਉਹਨਾਂ ਨੂੰ ਇੱਕ ਵਧੀਆ ਬੁਲਾਰਾ ਵੀ ਚਾਹੀਦਾ ਹੈ। ਜਿਵੇਂ ਦੀਪ ਸਿੱਧੂ ਨੇ ਲੋਕਾਂ ਨੂੰ ਕਨੈਕਟ ਕੀਤਾ ਸੀ ਅਕਾਲੀ ਦੱਲ ਅੰਮ੍ਰਿਤਸਰ ਦੇ ਨਾਲ, ਉਦਾਂ ਹੀ Lakha Sidhana ਕਰ ਸਕਦਾ ਆ।